ਹਲਕਾ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਵੱਲੋਂ ਹਲਕਾ ਜੈਤੋ ਦੇ ਵਿੱਚ ਲਿਆਂਦੀ ਗਈ ਵਿਕਾਸ ਕਾਰਜਾਂ ਦੀ ਹਨੇਰੀ। ਜਾਣਕਾਰੀ ਅਨੁਸਾਰ ਅੱਜ ਬਾਲਮੀਕ ਕਲੋਨੀ ਵਿਖੇ ਪਿਛਲੇ ਲੰਮੇ ਸਾਲ ਤੋਂ ਬਣਨ ਨੂੰ ਤਰਸ ਰਹੀ ਸੜਕ ਦਾ ਅੱਜ ਹਲਕਾ ਵਿਧਾਇਕ ਨੇ ਟੱਕ ਲਗਾ ਕੇ ਉਦਘਾਟਨ ਕੀਤਾ। ਆਓ ਸੁਣਦੇ ਹਾਂ ਕੀ ਕਹਿਣਾ ਵਿਧਾਇਕ
ਐਮਐਲਏ ਸਾਹਿਬ, ਤੁਸੀਂ ਬਾਲਮੀਕ ਕਲੋਨੀ ਦੇ ਵਿੱਚ ਪਹੁੰਚੇ ਹੋ ਜੀ, ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਇਹ ਬਹੁਤ ਲੰਮੇ ਸਮੇਂ ਦੀ ਮੰਗ ਸੀ। ਬਹੁਤ ਵਾਰੀ ਮੈਂ ਵੇਖਿਆ ਲੋਕ ਇੱਥੇ ਲਾਈਵ ਵੀ ਹੁੰਦੇ ਆ, ਸ਼ਿਕਾਇਤ ਵੀ ਕਰਦੇ ਆ, ਪਰ ਸਾਨੂੰ ਇੱਕ ਸਾਲ ਹੀ ਮਿਲਿਆ ਨਗਰ ਕੌਂਸਲ 'ਚ ਜੀ, ਜਦੋਂ ਦੀ ਅਸੀਂ ਆਪ ਦੀ ਨਗਰ ਕੌਂਸਲ ਬਣਾਈ ਹੈ, ਮਤਲਬ ਸਾਡੀ ਪਾਰਟੀ ਦਾ ਪ੍ਰਧਾਨ ਬਣਿਆ ਡਾਕਟਰ ਹਰੀਸ਼ ਜੀ। ਸੋ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਬਹੁਤ ਕੰਮ ਕੀਤੇ ਆ, ਚਾਹੇ ਉਹ ਕੈਮਰਿਆਂ ਦੇ ਹੋਣ, ਚਾਹੇ ਸੜਕਾਂ ਦੇ ਹੋਣ, ਚਾਹੇ ਸੀਵਰੇਜ ਦਾ ਹੋਵੇ। ਤੇ ਇਹ ਵੀ ਵਾਰੀ ਸਿਰ ਜਿਹੜੇ ਸਾਰੇ ਅਸੀਂ ਟੈਂਡਰ ਲਾਏ ਵੇ ਆ, ਉਹ ਗਲੀਆਂ ਦੇ ਖੁੱਲ੍ਹ ਰਹੇ ਆ। ਜਿਵੇਂ ਜਿਵੇਂ ਟੈਂਡਰ ਖੁੱਲ੍ਹ ਰਹੇ ਆ, ਉਵੇਂ ਉਵੇਂ ਅਸੀਂ ਉਦਘਾਟਨ ਕਰ ਰਹੇ ਆ। ਬਹੁਤ ਜਲਦੀ ਮਹੀਨੇ ਦੇ ਵਿੱਚ ਇਹ ਜਿਹੜੀ ਗਲੀ ਹੈ ਬਣਾ ਕੇ ਲੋਕਾਂ ਨੂੰ ਸਮਰਪਿਤ ਕਰ ਦਾਂਗੇ।
ਜੇਕਰ ਲਾਗਤ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਲਾਗਤ ਇਹ ਤੇ ਆਊਗੀ ਜੀ?
ਲਾਗਤ ਨਹੀਂ ਪਤਾ ਸੀ, ਟੋਟਲ ਕਲੱਬ ਕਰਕੇ ਜਿਹੜਾ ਟੈਂਡਰ ਪਾਇਆ ਤਕਰੀਬਨ ਇਹ 4 ਕੁ ਕਰੋੜ ਰੁਪਏ ਦਾ।
1 ਕਰੋੜ 15 ਲੱਖ ਦਾ ਇਸ ਸੱਤ ਵਾਰਡਾਂ ਦਾ।
ਇਸ ਦਾ, ਸੱਤ ਵਾਰਡਾਂ ਦਾ।
ਤੇ ਸੱਤ ਵਾਰਡਾਂ ਦਾ ਦੂਜਾ।
ਦੂਜਾ, ਮਤਲਬ ਤਕਰੀਬਨ 3.5, 4 ਕਰੋੜ ਰੁਪਏ ਦਾ।
ਤੇ ਕਿੰਨੇ ਸਮੇਂ ਤੱਕ ਦੀ ਇਹ ਜਿਹੜਾ ਠੀਕ ਹੋ ਜਾਊਗਾ ਜੀ?
ਮੈਂ ਮਹੀਨੇ ਦੇ ਵਿੱਚ ਵਿੱਚ ਕਹਿੰਦੇ ਆ ਠੇਕੇਦਾਰ ਸਾਹਿਬ। ਜੀ। ਬਹੁਤ ਦੁਖੀ ਆ ਲੋਕ ਇੱਥੇ, ਮਹੀਨੇ 'ਚ ਨਿਬੇੜਦੇ।
ਅਕਸਰ ਹੀ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਜੀ ਵੀ ਇੱਥੇ ਕੋਈ ਵੀ ਸੁਣਵਾਈ ਨਹੀਂ ਹੁੰਦੀ, ਪਿਛਲੀਆਂ ਸਰਕਾਰਾਂ ਵੱਲੋਂ ਵੀ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਹੈਗਾ।
ਨਹੀਂ, ਨਹੀਂ, ਸੁਣਵਾਈ ਕਿਉਂ ਨਹੀਂ ਹੁੰਦੀ? ਜਦੋਂ ਵੀਡੀਓ ਪਾਉਂਦਾ ਕੋਈ ਜਾਂ ਕੁਝ ਕਹਿੰਦਾ, ਅਸੀਂ ਵੇਖਦੇ ਆਂ। ਜੀ। ਸਾਨੂੰ ਪਤਾ ਕਿੱਥੇ ਸਮੱਸਿਆ ਹੈਗੀ ਹੈ। ਜ਼ਰੂਰੀ ਨਹੀਂ ਹੁੰਦਾਗਾ ਕਿ ਵੀ ਕਿਸੇ ਨੂੰ ਜਾ ਕੇ ਕਿਹਾ ਜਾਵੇ ਵੀ ਅਸੀਂ ਸੁਣ ਲਿਆ, ਸੁਣ ਅਸੀਂ ਲਿਆ ਹੁੰਦਾ, ਪਰ ਕੰਮ ਕਰ ਰਹੇ ਹੁੰਦੇ ਆ। ਸੋ ਹਰ ਇੱਕ ਕੰਮ ਨੂੰ ਟਾਈਮ ਜ਼ਰੂਰ ਲੱਗਦਾ। ਸੋ ਬਹੁਤ ਜਲਦੀ ਇਹ ਜਿਹੜੀ ਹੈ ਬਣ ਕੇ ਗਲੀ ਤਿਆਰ ਹੋ ਜੂ।
ਠੀਕ ਹੈ ਸਰ। ਹਾਂ ਪ੍ਰਧਾਨ ਜੀ, ਅੱਜ ਐਮਐਲਏ ਸਾਹਿਬ ਵੱਲੋਂ ਵਿਕਾਸ ਕਾਰਜਾਂ ਦਾ ਜਿਹੜਾ ਉਦਘਾਟਨ ਕੀਤਾ ਗਿਆ ਜੀ, ਕੀ ਕਹਿਣਾ ਚਾਹੋਗੇ ਜੀ?
ਇਸ ਤਰ੍ਹਾਂ ਹੈ, ਜੈਤੋ ਸ਼ਹਿਰ ਦੇ ਹਰ ਵਾਰਡ, ਹਰ ਮੁਹੱਲੇ ਦੇ ਵਿੱਚ ਜਿਸ ਜਿਸ ਚੀਜ਼ ਦੀ ਜ਼ਰੂਰਤ ਆ, ਉਹ ਅਸੀਂ ਬਣਾ ਰਹੇ ਹਾਂ। ਜੀ। ਉਸ ਕੜੀ ਦੇ ਵਿੱਚ ਇਸ ਮੁਹੱਲੇ ਦੀ ਬਹੁਤ ਵੱਡੀ ਜ਼ਰੂਰਤ ਸੀਗੀ ਇਹ ਗਲੀ। ਇਹ 8 ਨੰਬਰ ਵਾਰਡ ਤੇ 9 ਨੰਬਰ ਵਾਰਡ ਦੀ ਮੇਨ ਗਲੀ ਹੈ। ਇੱਥੇ ਲੋਕਾਂ ਨੂੰ ਆਉਣ ਜਾਣ 'ਚ ਬਹੁਤ ਪਰੇਸ਼ਾਨੀ ਤੇ ਦਿੱਕਤ ਆਉਂਦੀ ਸੀਗੀ। ਇਸ ਕਰਕੇ ਇਸ ਗਲੀ ਦਾ ਅੱਜ ਸ਼ੁਰੂਆਤ ਕਰਤੀ ਹੈ ਤੇ ਇਹ ਅਗਲੇ 20-25 ਦਿਨਾਂ ਦੇ ਵਿੱਚ ਵਿੱਚ ਗਲੀ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਇਸ ਵਾਰਡ ਦੀ ਇਹ ਮੁੱਖ ਸਮੱਸਿਆ ਖਤਮ ਹੋ ਜੂਗੀ।
ਪ੍ਰਧਾਨ ਜੀ, ਕੀ ਤੁਹਾਨੂੰ ਲੱਗਦਾ ਨਹੀਂ ਕਿ ਜੀ ਵੀ ਇਹ ਜਿਹੜੀ ਗਲੀ ਦਾ ਕੰਮ ਰਹਿੰਦਾ ਸੀਗਾ ਜੀ, ਇਹ ਲੰਮੇ ਸਮੇਂ ਤੋਂ ਪੈਂਡਿੰਗ ਪਿਆ ਸੀ, ਇੰਨਾ ਸਮਾਂ ਹੋਣ ਦੇ ਬਾਵਜੂਦ ਹੁਣ ਕੰਮ ਸ਼ੁਰੂ ਕੀਤਾ ਗਿਆ ਜੀ?
ਇਸ ਤਰ੍ਹਾਂ ਹੈ, ਇਸ ਵਾਰਡ ਦੀ ਜਿਹੜੀ ਸੁਣਵਾਈ ਹੈ, 15 ਸਾਲ 'ਚ ਜਿਹੜੇ ਪਹਿਲਾਂ ਜਿੰਨੇ ਵੀ ਕੋਈ ਪ੍ਰਧਾਨ ਬਣੇ ਹੈ ਜੀ, ਜਾਂ ਕੋਈ ਸਰਕਾਰ ਬਣੀ, ਉਹਨਾਂ ਨੇ ਸੁਣਵਾਈ ਨਹੀਂ ਕੀਤੀ। ਤੇ ਇਹ ਸਾਡੀ ਪਹਿਲੀ ਸਰਕਾਰ ਹੈ ਤੇ ਮੈਨੂੰ ਇੱਕ ਸਾਲ ਹੀ ਹੋਇਆ ਪ੍ਰਧਾਨ ਬਣੇ ਨੂੰ ਜੀ। ਤੇ ਮੈਂ ਸਾਰੇ ਸ਼ਹਿਰ ਦੇ ਵਿੱਚ ਸਾਰੀਆਂ ਗਲੀਆਂ ਤਰਤੀਬਵਾਰ ਬਣਵਾ ਰਿਹਾ। ਹੁਣ ਇਸ ਗਲੀ ਦਾ ਨੰਬਰ ਲੱਗ ਗਿਆ। ਇਹ ਗਲੀ ਇਸੇ ਮਹੀਨੇ ਫਰਵਰੀ ਦੇ ਵਿੱਚ ਜਾਂ ਮਾਰਚ ਦੇ ਪਹਿਲੇ ਹਫ਼ਤੇ ਤੱਕ ਕੰਪਲੀਟ ਹੋ ਜਾਊਗੀ।
ਕਿੰਨੀ ਲਾਗਤ ਆਏਗੀ ਜੀ ਇਸ ਗਲੀ ਦੇ ਉੱਪਰ ਜੀ?
ਇਹ ਅਸੀਂ 13 ਗਲੀਆਂ ਦਾ 8 ਨੰਬਰ ਵਾਰਡ ਤੋਂ ਲੈ ਕੇ 14 ਨੰਬਰ ਤੱਕ 1 ਕਰੋੜ 19 ਲੱਖ ਦਾ ਟੈਂਡਰ ਹੈ ਜੀ। ਉਹਦੇ ਵਿੱਚ ਇਹ ਲਗਭਗ 12-15 ਲੱਖ ਦੀ ਅੰਦਾਜ਼ਾ ਗਲੀ ਹੋਊਗੀ ਲਗਭਗ।
ਜੀ, ਜੀ।
ਇਹ ਹੈ।
ਠੀਕ ਹੈ ਸਰ।